ਸਾਡੇ ਕੁਝ ਲੋਕਾਂ ਦਾ ਭੁਲੇਖਾ ਸੀ ਕਿ ਸ਼ਾਇਦ ਝਾੜੂ ਦੀ ਸਰਕਾਰ ਆਉਣ ਦੇ ਨਾਲ ਇਨਕਲਾਬ ਆ ਜਾਏਗਾ ਔਰ ਜੋ ਸਰਕਾਰ ਦੀਆਂ ਨੀਤੀਆਂ ਹੈ, ਉਹਨਾਂ ਦੇ ਵਿੱਚ ਕੁਝ ਬਦਲਾਵ ਨਹੀਂ ਹੁੰਦਾ। ਤਾਂ ਸਾਥੀਓ,
ਪੰਜਾਬ ਦੀ ਸਰਕਾਰ, ਸ਼ਰਾਬੀ ਤੇ ਗੱਪੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦਾ, ਇਹ ਅਸੀਂ ਆਪਦੀ ਭੀਖ ਮੰਗਣ ਨਹੀਂ ਆਏ।
ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸਣਾ ਚਾਹਣਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣਾ ਪੜ੍ਹਿਆ ਵਾਚ ਲਓ, ਸਮਾਂ ਬਹੁਤ ਥੋੜਾ ਹੈ।
ਪੰਜਾਬ ਦੀ ਸਰਕਾਰ, ਸ਼ਰਾਬੀ ਤੇ ਗੱਪੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦਾ, ਇਹ ਅਸੀਂ ਆਪਦੀ ਭੀਖ ਮੰਗਣ ਨਹੀਂ ਆਏ, ਕਿਉਂਕਿ ਬੱਚਾ ਆਪਦੀ ਮਾਂ ਦੀ ਗੋਦ ਤੋਂ ਬਾਅਦ ਜੇ ਕੋਈ ਜ਼ਿੰਦਗੀ ਦੀ ਸੇਧ ਲੈਂਦਾ ਤੇ ਅਧਿਆਪਕ ਵਰਗ ਤੋਂ ਲੈਂਦਾ। ਇਹ ਸਾਡੇ ਅਧਿਆਪਕ ਵਰਗ, ਇਹ ਸਾਡਾ ਜਿਹੜਾ ਸੰਵਿਧਾਨ ਲਿਖਿਆ ਗਿਆ, ਤਲਵਾਰਾਂ ਨਾਲ ਨਹੀਂ ਲਿਖਿਆ ਗਿਆ, ਇਹ ਸਾਡੇ ਅਧਿਆਪਕਾਂ ਦੀਆਂ ਕਲਮਾਂ ਦੇ ਨਾਲ ਲਿਖਿਆ ਗਿਆ। ਮੈਂ ਮੁੱਖ ਮੰਤਰੀ, ਇਹ ਸਾਰੇ ਟੀਚਰ ਭੈਣ ਭਰਾ ਸਾਡੇ ਭੀਖ ਮੰਗਣ ਨਹੀਂ ਆਏ, ਮੱਤ ਸੱਚੀ ਭੀਖ ਮੰਗਣ ਆਏ ਆ। ਇਹ ਆਪਦੇ ਅਧਿਕਾਰ ਲੈਣ ਵਾਸਤੇ ਆਏ, ਆਪਦੇ ਹੱਕ ਲੈਣ ਵਾਸਤੇ ਆਏ ਆ। ਜਿਹੜੇ ਦੇਸ਼ ਦੇ ਵਿੱਚ, ਜਿਹੜੇ ਸੂਬੇ ਦੇ ਵਿੱਚ ਇੱਕ ਕੌਮ ਦੀ ਸਿਰਜਣਾ ਕਰਨ ਵਾਲੇ ਅਧਿਆਪਕ ਵਰਗ ਨੂੰ ਆਪਦੇ ਹੱਕਾਂ ਵਾਸਤੇ ਰੋਸ ਧਰਨੇ ਤੇ ਬਹਿਣਾ ਪੈ ਜੇ, ਉਸ ਸੂਬੇ ਦੀ ਸਿੱਖਿਆ ਪ੍ਰਣਾਲੀ ਨੂੰ ਲੱਖ ਲਾਹਨਤ ਹੈ ਯਾਰ। ਆਪਦੇ ਆਪ ਨੂੰ ਮਾਸਟਰ ਮਹਿੰਦਰ ਦਾ ਮੁੰਡਾ ਦੱਸਣ ਵਾਲਾ ਭਗਵੰਤ ਮਾਨ, ਕੀ ਉਹਦੀਆਂ ਲੱਤਾਂ ਦੇ ਵਿੱਚ ਇੰਨਾ ਭਾਰ ਹੈਗਾ, ਉਹਦੀਆਂ ਲੱਤਾਂ ਭਾਰ ਝੱਲਦੀਆਂ ਨੇ ਕਿ ਅੱਜ ਸਾਡੇ ਵਿੱਚ ਆ ਕੇ ਸਾਡੇ ਨਾਲ ਸਿੱਖਿਆ ਦੀਆਂ ਜਿਹੜੀਆਂ ਨੀਤੀਆਂ ਨੇ ਤੇ ਸਾਡੇ ਨਾਲ ਖੁੱਲ੍ਹੀ ਚਰਚਾ ਕਰ ਸਕੇ, ਡਿਬੇਟ ਕਰ ਸਕੇ? ਚਾਰ ਤੋਂ ਪੰਜ ਵਾਰਾਂ ਮੈਂ ਵੱਖ-ਵੱਖ ਚੈਨਲਾਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਸਿੱਖਿਆ ਮੰਤਰੀ ਨੂੰ ਓਪਨ ਡਿਬੇਟ ਦਾ ਚੈਲੰਜ ਕਰ ਹਟਿਆ ਕਿ ਆਓ ਸਾਡੇ ਨਾਲ ਆ ਕੇ ਬਹਿ ਕੇ ਪੰਜਾਬ ਦੀ ਐਜੂਕੇਸ਼ਨ ਜਿਹੜੀ ਪਹਿਲੀ ਗਰੰਟੀ ਦਿੱਤੀ ਸੀ, ਸਾਡੇ ਨਾਲ ਆ ਕੇ ਚੈਲੰਜ ਕਰੋ, ਸਾਡਾ ਚੈਲੰਜ ਐਕਸੈਪਟ ਕਰੋ, ਸਾਡੇ ਨਾਲ ਆ ਕੇ ਵਿਚਾਰ ਚਰਚਾ ਕਰੋ। ਪਰ ਨਹੀਂ, ਪੰਜਾਬ ਦਾ ਮੁੱਖ ਮੰਤਰੀ, ਸ਼ਰਾਬੀ ਮੁੱਖ ਮੰਤਰੀ, ਗੱਪੀ ਮੁੱਖ ਮੰਤਰੀ ਪੰਜਾਬ ਦਾ ਕਰੋੜਾਂ ਰੁਪਈਆ ਖਾ ਗਿਆ। ਆ ਇੱਥੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਆਏ ਨਾ ਜਿਹੜਾ, ਗੁਰਦੁਆਰਾ ਸਾਹਿਬ ਤੋਂ ਇੱਥੇ ਰੋਡ ਪਾਰ ਕਰਕੇ ਸੌ ਕਰੋੜ ਦੀ ਕੋਠੀ ਕੇਜਰੀਵਾਲ ਦੀ ਬਣਾ ਰਿਹਾ ਸਭ ਤੋਂ ਪੌਸ਼ ਏਰੀਏ ਚ ਮੁਹਾਲੀ ਦੇ। ਕੀ ਲੱਗਦਾ ਕੇਜਰੀਵਾਲ ਸਾਡਾ ਪੰਜਾਬੀਆਂ ਦਾ? ਸੌ ਕਰੋੜ ਦੀ ਕੇਜਰੀਵਾਲ ਦੀ ਕੋਠੀ ਵੀਰੋ ਇੱਥੇ ਬਣਦੀ ਪਈ ਹੈ, ਸੌ ਕਰੋੜ ਦੀ। ਬਾਰਾਂ ਹਜ਼ਾਰ ਕਰੋੜ ਸਾਡਾ ਹੜ੍ਹਾਂ ਦਾ ਫੰਡ ਖਾ ਗਿਆ। ਪੰਜ ਦਿਨ ਹੋ ਗਏ ਸਾਨੂੰ ਰੌਲਾ ਪਾਉਂਦਿਆਂ ਨੂੰ, ਹਿਸਾਬ ਦੇਣ ਦੀ ਹਿੰਮਤ ਨਹੀਂ ਪਈ ਇਹਨਾਂ ਦੇ ਕਿਸੇ ਬੁਲਾਰੇ ਦੀ। ਤੇ ਟੀਚਰਾਂ ਨੂੰ ਇਹਨਾਂ ਨੂੰ ਜਿਹੜੀਆਂ ਤਨਖਾਹਾਂ ਦੇਣ ਲੱਗਿਆਂ ਦੀ ਜਾਨ ਨਿਕਲਦੀ ਹੈ ਜੀ। ਸ਼ਰਮ ਨੂੰ ਹੱਥ ਮਾਰੋ ਯਾਰ।
ਠੋਕ ਕੇ ਆਪਦੇ ਟੀਚਰ ਭਾਈਚਾਰੇ ਦੇ ਨਾਲ ਖੜੇ ਆ। ਕਿਸੇ ਗੱਲੋਂ ਨਾ ਤੇ ਇਸ ਗੱਪੀ ਮੁੱਖ ਮੰਤਰੀ ਦੀ ਕਦੇ ਪਰਵਾਹ ਕੀਤੀ, ਨਾ ਇਹਦੀ ਕੈਬਨਿਟ ਦੀ ਕੀਤੀ ਹੈ, ਨਾ ਪਰਚਿਆਂ ਦਾ ਡਰ ਏ, ਨਾ ਇਹਦੀਆਂ ਧਮਕੀਆਂ ਦਾ ਡਰ ਏ। ਤਗੜੇ ਹੋ ਕੇ ਤੁਹਾਡੇ ਨਾਲ ਹਰ ਲੜਾਈ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦੇ, ਜਿਵੇਂ ਐਸਓਆਈ ਜਥੇਬੰਦੀ ਸਾਡੀ ਸ਼੍ਰੋਮਣੀ ਅਕਾਲੀ ਦਲ ਦਾ ਸਟੂਡੈਂਟ ਵਿੰਗ ਹੈ। ਮੈਂ ਕੋਈ ਟੀਚਰ ਨਹੀਂ, ਪਰ ਮੇਰੇ ਕੋਲ ਵੀ ਤੁਹਾਡੇ ਜਿੰਨੀਆਂ ਡਿਗਰੀਆਂ ਨੇ। ਠੀਕ ਹੈ, ਅਸੀਂ ਆਪਣੀ ਪੋਲੀਟੀਕਲ ਲਾਈਨ ਚੁਣੀ ਹੈ, ਪਰ ਡਿਗਰੀਆਂ ਸਾਡੇ ਕੋਲ ਵੀ ਤੁਹਾਡੇ ਜਿੰਨੀਆਂ। ਇਸ ਧਰਨੇ ਦੇ ਵਿੱਚ ਸਾਡੇ ਪੰਜਾਬ ਯੂਨੀਵਰਸਿਟੀ ਦੇ ਨਾਲ ਸਾਡੇ ਨਾਲ ਪੜ੍ਹੇ ਪੰਦਰਾਂ ਤੋਂ ਵੀਹ ਸਾਡੇ ਭੈਣ ਭਰਾ ਬੈਠੇ, ਸਾਨੂੰ ਉਹਨਾਂ ਦਾ ਦਰਦ ਹੈ। ਕੀ ਕਸੂਰ ਇਹਨਾਂ ਭਾਈ ਭੈਣ ਭਾਈਆਂ ਦਾ? ਇਹਨਾਂ ਨੇ ਪਹਾੜਾਂ ਦੇ ਵਿੱਚ ਜਾ ਕੇ ਸੈਰਾਂ ਕਰਨੀਆਂ ਜਿਹੜੀਆਂ ਜ਼ਰੂਰੀ ਨਹੀਂ ਸਮਝੀਆਂ, ਇਹਨਾਂ ਨੇ ਆਪਦੀਆਂ ਰਾਤ ਦੀਆਂ ਨੀਂਦਾਂ ਲਾਇਬ੍ਰੇਰੀ ਦੇ ਵਿੱਚ ਗਾਲੀਆਂ, ਇਹਨਾਂ ਦਾ ਕਸੂਰ ਹੈ? ਇਹਨਾਂ ਨੇ ਆਪਦੀ ਅਯਾਸ਼ੀ ਭਰੀ ਜ਼ਿੰਦਗੀ ਨਹੀਂ ਜਿਉਣੀ, ਇਹਨਾਂ ਨੇ ਆਪਦੀਆਂ ਕਿਤਾਬਾਂ ਤੇ ਖਰਚ ਕੀਤਾ, ਇਹਨਾਂ ਦਾ ਕਸੂਰ ਹੈ ਜਿਹੜੇ ਅੱਜ ਰੋਡ ਤੇ ਬੈਠੇ ਆ? ਸ਼ਰਮ ਕਰੋ। ਜੇ ਆਪਾਂ ਆਪਦੇ ਟੀਚਰ ਭਾਈਚਾਰੇ ਦੀ, ਜਿਹਨੇ ਸਮਾਜ ਦੀ ਸਿਰਜਣਾ ਕਰਨੀ, ਜਿਹਨੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਜਿਹਨੇ ਕੌਮ ਨੂੰ ਅੱਗੇ ਲੈ ਕੇ ਜਾਣਾ, ਜੇ ਉਹਦੀ ਕਦਰ ਨਹੀਂ ਕਰ ਸਕਦੇ, ਫਿੱਟ ਲਾਹਨਤ ਇਹੋ ਜਿਹੀਆਂ ਸਰਕਾਰਾਂ ਤੇ ਯਾਰ।
ਜਿਹੜੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਕਿ ਇਹ ਸਰਕਾਰ ਚੰਡੀਗੜ੍ਹ ਤੋਂ ਨਾ ਹੋ ਕੇ, ਸਰਕਾਰੀ ਦਫ਼ਤਰਾਂ ਤੋਂ ਨਾ ਹੋ ਕੇ, ਇਹ ਤੁਹਾਡੇ ਘਰਾਂ ਤੋਂ ਚੱਲਿਆ ਕਰੇਗੀ। ਬੇਰੁਜ਼ਗਾਰਾਂ ਨਾਲ ਵਾਅਦਾ ਕੀਤਾ ਕਿ ਤੁਹਾਨੂੰ ਰੁਜ਼ਗਾਰ ਮਿਲੇਗਾ, ਰੁਜ਼ਗਾਰ ਵੀ ਪੱਕਾ ਮਿਲੇਗਾ। ਔਰ ਵਿਦਿਆਰਥੀਆਂ ਨਾਲ ਵਾਅਦਾ ਕੀਤਾ ਕਿ ਤੁਹਾਡੀ ਸਿੱਖਿਆ ਦੇ ਲਈ ਸਰਕਾਰੀ ਕਾਲਜ ਖੋਲ੍ਹੇ ਜਾਣਗੇ ਔਰ ਉਹਨਾਂ ਦੇ ਅੰਦਰ ਭਰਤੀ ਜਿਹੜੀ ਹੈ, ਖਾਲੀ ਪੋਸਟਾਂ ਪੂਰੇ ਗ੍ਰੇਡ ਤੇ ਭਰੀਆਂ ਜਾਣਗੀਆਂ। ਪਰੰਤੂ ਸਾਥੀਓ, ਸੱਤਾ ਵਿੱਚ ਆਉਣ ਤੋਂ ਬਾਅਦ ਉਹ ਵਾਅਦੇ ਵਫਾ ਹੁੰਦੇ ਨਜ਼ਰ ਨਹੀਂ ਆ ਰਹੇ। ਸਾਡੇ ਕੁਝ ਲੋਕਾਂ ਦਾ ਭੁਲੇਖਾ ਸੀ ਕਿ ਸ਼ਾਇਦ ਝਾੜੂ ਦੀ ਸਰਕਾਰ ਆਉਣ ਦੇ ਨਾਲ ਇਨਕਲਾਬ ਆ ਜਾਏਗਾ ਔਰ ਉਹ ਸਾਡਾ ਅੱਖਾਂ ਤੋਂ ਪਰਦਾ ਬੜੀ ਜਲਦੀ ਚੱਕਿਆ ਗਿਆ। ਸਾਥੀਓ, ਜਿੱਥੋਂ ਤੱਕ ਮੁਲਾਜ਼ਮ ਸਫਾਂ ਦੇ ਵਿੱਚ ਸਾਡਾ ਸਵਾਲ ਹੈ, ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦਾ ਸਵਾਲ ਹੈ, ਅਸੀਂ ਉਸ ਵੇਲੇ ਵੀ ਯਤਨ ਕੀਤਾ ਸੀਗਾ ਕਿ ਮੁਲਾਜ਼ਮ ਭੈਣਾਂ ਭਰਾਵਾਂ ਨੂੰ ਅਗਾਹ ਕਰਨ ਦਾ। ਠੀਕ ਹੈ ਕਿ ਜਿਸ ਮੰਤਰੀ ਨੇ ਸਤਾਰਾਂ ਸੱਤ ਵੀਹ ਦਾ ਨੋਟੀਫਿਕੇਸ਼ਨ ਲਿਆਂਦਾ, ਪੇ ਕਮਿਸ਼ਨ ਅਧੂਰਾ ਲਾਗੂ ਕੀਤਾ ਔਰ ਮੁਲਾਜ਼ਮਾਂ ਦੀ ਜੜ੍ਹਾਂ 'ਚ ਬੈਠਾ ਮਨਪ੍ਰੀਤ ਸਿੰਘ ਬਾਦਲ, ਉਸ ਸਮੇਂ ਦਾ ਖਜ਼ਾਨਾ ਮੰਤਰੀ, ਪੰਜਾਬ ਦੇ ਮੁਲਾਜ਼ਮਾਂ ਨੇ ਉਸ ਨੂੰ ਰਾਜਨੀਤਿਕ ਪਲੇਟਫਾਰਮ ਤੋਂ ਲਾਂਭੇ ਜ਼ਰੂਰ ਕਰ ਦਿੱਤਾ, ਪਰੰਤੂ ਅਸੀਂ ਆਪਣੀਆਂ ਮੰਗਾਂ ਔਰ ਸਾਡੇ ਮਸਲੇ ਜਿਉਂ ਦੇ ਤਿਉਂ ਰਹੇ। ਤਾਂ ਇੱਥੋਂ ਇੱਕ ਗੱਲ ਸਾਫ਼ ਹੈ ਸਾਥੀਓ ਕਿ ਸੱਤਾ ਤੇ ਆਉਣ ਵਾਲੇ ਲੋਕ, ਉਹਨਾਂ ਦਾ ਚਿਹਰਾ ਮੂਹਰਾ ਬਾਹਰੀ ਬਦਲਦਾ ਹੈ, ਪਰੰਤੂ ਅੰਦਰ ਜੋ ਕੁਝ ਵਾਪਰਦਾ ਹੈ, ਜੋ ਸਰਕਾਰ ਦੀਆਂ ਨੀਤੀਆਂ ਹੈ, ਉਹਨਾਂ ਦੇ ਵਿੱਚ ਕੁਝ ਬਦਲਾਵ ਨਹੀਂ ਹੁੰਦਾ। ਤਾਂ ਸਾਥੀਓ, ਮਨਪ੍ਰੀਤ ਸਿੰਘ ਬਾਦਲ ਜਿਸ ਨੇ ਮੁਲਾਜ਼ਮਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ, ਅੱਜ ਤੱਕ ਪੇ ਕਮਿਸ਼ਨ ਦੀ ਪੂਰੀ ਰਿਪੋਰਟ ਲਾਗੂ ਨਹੀਂ ਹੋ ਸਕੀ। ਇੱਕ ਸੱਤ ਇੱਕੀ ਤੋਂ ਭਾਵੇਂ ਉਸਨੇ ਅਧੂਰਾ ਪੇ ਕਮਿਸ਼ਨ ਲਾਗੂ ਕਰ ਦਿੱਤਾ, ਪਰੰਤੂ ਮੈਨੂੰ ਤੁਹਾਡੇ ਇਸ ਮਸਲੇ ਦੀ ਸਮਝ ਨਹੀਂ ਆ ਰਹੀ ਅਜੇ ਤੱਕ, ਕਿਉਂਕਿ ਤੁਹਾਡਾ ਨੋਟੀਫਿਕੇਸ਼ਨ ਸਤਾਰਾਂ ਸੱਤ ਜਿਹੜਾ ਵੀਹ ਆ, ਉਸ ਤੋਂ ਪਹਿਲਾਂ ਦਾ ਹੈ। ਫਿਰ ਜਿੱਥੋਂ ਤੱਕ All India State Government Employees Federation, Punjab Subordinate Service Federation, ਜਿਸ ਦਾ ਅੰਗ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਹੈ, ਅਸੀਂ ਉਸ ਦਿਨ ਤੋਂ ਹੀ ਇਸ ਗੱਲ ਦਾ ਸਿਧਾਂਤਕ ਤੌਰ ਤੇ ਵਿਰੋਧ ਕੀਤਾ ਕਿ ਪੰਜਾਬ ਦੇ ਅੰਦਰ ਕਦੇ ਵੀ ਕੇਂਦਰੀ ਪੇ ਸਕੇਲ ਲਾਗੂ ਨਹੀਂ ਕੀਤੇ ਜਾ ਸਕਦੇ। ਪੰਜਾਬ ਦੀ ਵਿਰਾਸਤ ਵੱਖਰੀ ਹੈ, ਪੰਜਾਬ ਦੇ ਲੋਕਾਂ ਦਾ ਇਤਿਹਾਸ ਵੱਖਰਾ ਹੈ, ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਵੱਖਰਾ ਹੈ, ਪੰਜਾਬ ਦੀ ਪਰ ਕੈਪੀਟਾ ਇਨਕਮ ਵੱਖਰੀ ਹੈ। ਇਸ ਕਰਕੇ ਤੁਸੀਂ ਪੰਜਾਬ ਦੇ ਪੇ ਸਕੇਲਾਂ ਨੂੰ, ਜਿਹੜੇ ਸਾਡੇ ਪੁਰਖਿਆਂ ਨੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਸਾਨੂੰ ਲੈ ਕੇ ਦਿੱਤੇ ਆ, ਤੁਸੀਂ ਉਹ ਸਾਡੇ ਉੱਤੇ ਨਹੀਂ ਥੋਪ ਸਕਦੇ। ਅਸੀਂ ਉਸ ਦਿਨ ਤੋਂ ਸਰਕਾਰ ਦੀ ਇਸ ਨੀਤੀ ਦਾ ਵਿਰੋਧ ਕਰ ਰਹੇ ਹਾਂ ਔਰ ਅੱਜ ਵੀ ਇਸ ਪਲੇਟਫਾਰਮ ਤੋਂ, ਜਿੱਥੇ ਉਸ ਸਮੇਂ ਦੇ ਖਜ਼ਾਨਾ ਮੰਤਰੀ ਜਾਂ ਪੂਰੀ ਸਰਕਾਰ ਨੂੰ ਡੋਬਣ ਦੇ ਵਿੱਚ ਉਸ ਖਜ਼ਾਨਾ ਮੰਤਰੀ ਦਾ ਹੱਥ ਹੈ, ਅੱਜ ਇਸ ਪਲੇਟਫਾਰਮ ਦੇ ਉੱਤੋਂ, ਤੁਹਾਡੇ ਸਾਡੇ ਛੋਟੇ ਭੈਣਾਂ ਭਰਾਵਾਂ ਦੇ ਪਲੇਟਫਾਰਮ ਦੇ ਉੱਤੋਂ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸਣਾ ਚਾਹਣਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣਾ ਪੜ੍ਹਿਆ ਵਾਚ ਲਓ, ਸਮਾਂ ਬਹੁਤ ਥੋੜਾ ਹੈ। ਜਿਹੜਾ ਵਿਅਕਤੀ ਕੰਧ ਤੇ ਲਿਖਿਆ ਪੜ੍ਹਿਆ ਨਹੀਂ ਜਾਣਦਾ, ਤਾਂ ਮੈਂ ਸਮਝਦਾ ਉਸ ਨੂੰ ਅਜੇ ਕੋਈ ਹੋਰ ਸਮਝ ਦੀ ਲੋੜ ਹੈ, ਕਿਸੇ ਚੰਗੇ ਸਕੂਲ 'ਚ ਜਾਣ ਦੀ ਲੋੜ ਹੈ। ਜੇਕਰ ਸਕੂਲ ਨਹੀਂ ਹੈਗਾ ਤਾਂ ਘੱਟੋ ਘੱਟ ਆਹ ਸੈਂਤੀ ਸੌ ਚਾਰ ਅਧਿਆਪਕਾਂ ਕੋਲ ਆਣ ਕੇ ਗੱਲ ਸਮਝ ਲੈ, ਤੈਨੂੰ ਚੰਗੀ ਤਰ੍ਹਾਂ ਸਮਝਾ ਦੇਣਗੇ। ਇਸ ਕਰਕੇ ਮੈਂ ਜਿੱਥੋਂ ਤੱਕ ਪੰਜਾਬ ਦੇ ਸਿੱਖਿਆ ਮੰਤਰੀ ਦਾ ਸਵਾਲ ਹੈ, ਸਰਦਾਰ ਹਰਜੋਤ ਸਿੰਘ ਜੀ ਬੈਂਸ ਕਈ ਵਾਰ ਫੈਸਲੇ ਬੜੇ ਤੁਰੰਤ ਲੈਂਦੇ ਆ, ਪਰੰਤੂ ਜਿੱਥੇ ਲਟਕਾਉਣਾ ਹੋਵੇ ਉੱਥੇ ਫਾਈਲਾਂ ਬਣ ਜਾਂਦੀਆਂ। ਫਾਈਲ ਉੱਪਰਲੇ ਅਧਿਕਾਰੀ ਕੋਲ ਗਈ ਹੈ, ਫਿਰ ਉਸ ਤੋਂ ਉੱਪਰਲੇ ਅਧਿਕਾਰੀ ਕੋਲ ਗਈ ਹੈ, ਫਿਰ ਉਸ ਤੋਂ ਉੱਪਰਲੇ ਅਧਿਕਾਰੀ ਕੋਲ ਚਲੀ ਜਾਂਦੀ ਹੈ ਔਰ ਕਈ ਵਾਰੀ ਉੱਪਰੋਂ ਵਾਪਸ ਨਹੀਂ ਆਉਂਦੀ, ਪਤਾ ਨਹੀਂ ਉਹ ਕਿੱਥੇ ਜਾਂਦੀ ਹੈ। ਪਰੰਤੂ ਸਰਕਾਰ ਦੇ ਅਧਿਕਾਰੀਆਂ ਦੇ ਮੈਡੀਕਲ ਬਿੱਲ, ਸਰਕਾਰ ਦੇ ਅਧਿਕਾਰੀਆਂ ਦਾ ਕੋਈ ਲਾਭ ਲੈਣਾ ਹੋਵੇ ਤਾਂ ਫਾਈਲਾਂ ਈ ਫਾਈਲਿੰਗ ਵੀ ਹੋ ਜਾਂਦੀਆਂ, ਫਾਈਲਾਂ ਨੂੰ ਪਹੀਏ ਲੱਗ ਜਾਂਦੇ ਆ। ਪਰੰਤੂ ਇੱਕ ਆਮ ਅਧਿਆਪਕ ਦੇ ਮਸਲੇ ਦਾ ਸਵਾਲ ਹੋਵੇ ਤਾਂ ਫਾਈਲ ਤੁਰੀ ਰਹਿੰਦੀ ਹੈ। ਪਹਿਲਾਂ ਤਾਂ ਧਰਨੇ ਲਾਉਣੇ ਪੈਂਦੇ ਆ ਫਾਈਲ ਨੂੰ ਬਣਾਉਣ ਵਾਸਤੇ, ਫਿਰ ਧਰਨੇ ਲਾਉਣੇ ਪੈਂਦੇ ਆ ਫਾਈਲ ਨੂੰ ਤੋਰਨ ਵਾਸਤੇ, ਔਰ ਫਿਰ ਸਾਡੇ ਆਗੂਆਂ ਦਾ ਸਮਾਂ ਖਰਾਬ ਹੁੰਦਾ ਹੈ ਅਧਿਕਾਰੀਆਂ ਨੂੰ ਪੁੱਛਣ ਵਾਸਤੇ ਕਿ ਜਿਹੜੀ ਸਾਡੀ ਫਾਈਲ ਗਈ ਸੀ ਉਸ ਦਾ ਕੀ ਬਣਿਆ। ਤਾਂ ਸਾਥੀਓ, ਅਧਿਆਪਕ ਦਾ ਕੰਮ ਸਕੂਲ ਵਿੱਚ ਪੜ੍ਹਾਉਣਾ ਹੈ। ਅਸੀਂ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਵੱਲੋਂ ਪਹਿਲੇ ਦਿਨ ਤੋਂ ਵਿਰੋਧ ਕੀਤਾ ਕਿ ਅਧਿਆਪਕਾਂ ਦਾ ਕੰਮ ਗੈਰ ਵਿੱਦਿਅਕ ਕੰਮ ਨਹੀਂ ਹੈ। ਅਧਿਆਪਕਾਂ ਦਾ ਕੰਮ ਇਹ ਨਹੀਂ ਹੈ ਕਿ ਉਹ ਆਪਣੀ ਫਾਈਲ ਪਿੱਛੇ ਤੁਰਿਆ ਫਿਰੇ। ਅਧਿਆਪਕ ਦਾ ਕੰਮ ਹੈ ਕਿ ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ, ਜਿਹੜੇ ਲੋੜਵੰਦ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ, ਜਿਨ੍ਹਾਂ ਦੀ ਟੇਕ ਸਰਕਾਰੀ ਸਕੂਲ ਦੇ ਅਧਿਆਪਕ ਹੈ, ਜਿਨ੍ਹਾਂ ਦੀ ਟੇਕ ਕੇਵਲ ਅਸੀਂ ਹਾਂ, ਇਸ ਕਰਕੇ ਸਾਨੂੰ ਉਹਨਾਂ ਦਾ ਭਵਿੱਖ ਬਣਾਉਣ ਦਿੱਤਾ ਜਾਵੇ। ਪਰੰਤੂ ਸਰਕਾਰ ਜੋ ਕਹਿੰਦੀ ਹੈ ਉਹ ਕਰਦੀ ਨਹੀਂ ਹੈ। ਜੇ ਜੋ ਕਹਿੰਦੀ ਸੀ ਉਹ ਕਰਦੀ ਹੁੰਦੀ ਤਾਂ ਅੱਜ ਸਾਨੂੰ ਇੱਥੇ ਆਉਣ ਦੀ ਲੋੜ ਨਾ ਪੈਂਦੀ। ਇਸ ਕਰਕੇ ਜਿੱਥੋਂ ਤੱਕ ਮੈਂ ਅੱਜ ਦੇ ਸੰਘਰਸ਼ ਦੀ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਵੱਲੋਂ ਹਮਾਇਤ ਕਰਦਾ, ਸਾਥੀਓ, ਅਸੀਂ ਹਰ ਵੇਲੇ ਤੁਹਾਡੇ ਨਾਲ ਆ। ਤੁਸੀਂ ਸਾਡੇ ਛੋਟੇ ਭੈਣਾਂ ਭਰਾਓ, ਬੱਚੇ ਹੋ। ਅਸੀਂ ਇਸ ਗੱਲ ਦਾ ਪਹਿਲੇ ਦਿਨ ਤੋਂ ਜੋ ਸਰ ਮਨਪ੍ਰੀਤ ਸਿੰਘ ਬਾਦਲ ਦੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਅਸੀਂ ਉਸ ਦਾ ਸਿਧਾਂਤਕ ਤੌਰ ਤੇ ਵਿਰੋਧ ਕਰ ਰਹੇ ਹਾਂ ਔਰ ਅੱਜ ਵੀ ਇਸ ਗੱਲ ਦੇ ਉੱਤੇ ਖੜੇ ਹਾਂ ਕਿ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਕੇਂਦਰੀ ਪੇ ਸਕੇਲ ਰੱਦ ਕਰਨਾ ਪੰਜਾਬ ਦੇ ਮੁਲਾਜ਼ਮ ਹਰਗਿਜ਼ ਬਰਦਾਸ਼ਤ ਨਹੀਂ ਕਰਨਗੇ। ਜੇਕਰ ਤੁਸੀਂ ਕੰਧ ਤੇ ਪੜ੍ਹਿਆ ਲਿਖਿਆ ਨਾ ਪੜ੍ਹਿਆ ਤਾਂ ਫਿਰ ਪੰਜਾਬ ਦੇ ਮੁਲਾਜ਼ਮਾਂ ਨੇ ਜੋ ਪਹਿਲਾਂ ਕੀਤਾ ਉਹ ਜ਼ਰੂਰ ਕਰ ਦੇਣਗੇ। ਤੁਸੀਂ ਪਹਿਲਿਆਂ ਨੂੰ ਪੁੱਛ ਕੇ ਦੇਖ ਲਓ ਕਿ ਉਹਨਾਂ ਦਾ ਹਾਲ ਕੀ ਹੈ। ਉਹ ਤਰਸਦੇ ਫਿਰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਸਾਡੇ ਕੋਲ ਇੱਕ ਵਾਰ ਸੱਤਾ ਆ ਜਾਏ, ਫਿਰ ਅਸੀਂ ਲੋਕਾਂ ਦੇ ਮਸਲਿਆਂ ਦੀ ਗੱਲ ਕਰਾਂਗੇ। ਪਰੰਤੂ ਜਦੋਂ ਸੱਤਾ ਸੀ ਤਾਂ ਉਦੋਂ ਐਡੇ ਘਿਨਾਉਣੇ ਨੋਟੀਫਿਕੇਸ਼ਨ ਜਾਰੀ ਕੀਤੇ ਸਾਥੀਓ, ਜਿਸ ਦਾ ਖਮਿਆਜਾ ਅੱਜ ਪੰਜਾਬ ਦੇ ਮੁਲਾਜ਼ਮ, ਪੰਜਾਬ ਦੇ ਅਧਿਆਪਕ ਭੁਗਤ ਰਹੇ ਨੇ। ਪੱਕੇ ਕਰਨ ਦੀ ਥਾਂ ਤੇ ਮੁਲਾਜ਼ਮਾਂ ਨੂੰ ਸਦਾ ਲਈ ਕੱਚਾ ਕਰ ਦਿੱਤਾ। ਅਸੀਂ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਪੂਰੇ ਗ੍ਰੇਡ ਦੇ ਉੱਤੇ।
ਰੈਗੂਲਰ ਕੀਤਾ ਜਾਵੇ, ਪਰੰਤੂ ਸਰਕਾਰ ਨੇ ਉਸ ਤੇ ਉਲਟ ਉੱਕਾ ਪੁੱਕਾ ਤਨਖਾਹ ਕੀਤੀ ਹੈ, ਜਿਸ ਦੇ ਉੱਤੇ ਕੋਈ ਸੀਐਸਆਰ ਦਾ ਨਿਯਮ ਨਹੀਂ ਹੈ। ਜੇ ਅਧਿਆਪਕਾਂ ਦੀਆਂ ਬਹੁਤ ਕੈਟਾਗਰੀਜ਼ ਨੇ ਸਾਥੀਓ, ਸਾਡੇ ਕੰਪਿਊਟਰ ਅਧਿਆਪਕ ਸੰਘਰਸ਼ ਦੇ ਮੈਦਾਨ ਵਿੱਚ ਹੈ, ਅਸੀਂ ਉਹਨਾਂ ਦੇ ਸੰਘਰਸ਼ ਦੀ ਵੀ ਹਮਾਇਤ ਕਰਦੇ ਹਾਂ। ਮੈਂ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਵੱਲੋਂ ਤੁਹਾਡੇ ਜਿੱਥੇ ਸੰਘਰਸ਼ ਦੀ ਹਮਾਇਤ ਕਰਦਾ, ਉੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਸਿੱਖਿਆ ਮੰਤਰੀ ਨੂੰ ਔਰ ਇਹਨਾਂ ਸਿੱਖਿਆ ਅਧਿਕਾਰੀਆਂ ਨੂੰ ਤੁਹਾਡੇ ਪਲੇਟਫਾਰਮ ਰਾਹੀਂ ਆਗਾਹ ਕਰਨਾ ਚਾਹਣਾ ਕਿ ਇਹ ਅਧਿਆਪਕ ਕਦੀ ਵੀ, ਜੋ ਤੁਸੀਂ ਸੋਚ ਰਹੇ ਹੋ, ਤੁਹਾਡੇ ਮਨਸੂਬਿਆਂ ਨੂੰ ਕਦੀ ਵੀ ਉਹ ਮੰਨਣਗੇ ਨਹੀਂ ਔਰ ਨਾ ਹੀ ਉਹਨਾਂ ਮਨਸੂਬਿਆਂ ਵਿੱਚ ਤੁਹਾਨੂੰ ਸਫਲ ਹੋਣ ਦੇਣਗੇ। ਜੋ ਇਹਨਾਂ ਨੇ ਸੋਚ ਲਿਆ ਜਾਂ ਜੋ ਸੋਚ।